ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਬਸ ਹੁਣ ਜਿਵੇਂ ਹੁਣ ਠੰਡ ਦੇ ਵਿੱਚ ਆਪਣੇ ਤੇਲ ਜੰਮ ਜਾਂਦਾ ਨਾਰੀਅਲ ਦਾ ਤੇ ਉਹ ਡੱਬੀ ਦੇ ਵਿੱਚੋਂ ਨਿਕਲਦਾ ਨਹੀਂ, ਤਾਂ ਆਪਾਂ ਤਾਂ ਆਹ ਵਰਤ ਲਈਦਾ। ਨਾਲੇ ਇਹਨੂੰ ਕੱਢਿਆ ਨਾਲ ਦੀ ਨਾਲ ਇਹ ਪਿਘਲ ਵੀ ਜਾਂਦਾ, ਵਧੀਆ ਚੀਜ਼। ਬੂਟਾਂ ਦੇ ਜੋੜੇ ਵੀ ਅੱਜ ਧੋ ਕੇ ਰੱਖੇ ਨੇ ਸਾਰੀ। ਲੈ ਡੈਡੀ, ਤੁਸੀਂ ਕਦ ਆਏ ਹੋ? ਹੁਣੇ ਆਏ ਹੋ? ਕਿੰਨੇ ਵਜੇ ਤੋਂ ਕਿੰਨੇ ਵਜੇ ਦੀ ਡਿਊਟੀ ਸੀ? ਉਹਦੇ ਬਾਅਦ ਸਾਰੇ ਬੂਟਾਂ ਦੇ ਜੋੜੇ ਧੋਤੇ A ਤੋਂ ਲੈ ਕੇ Z ਤੱਕ। ਮੈਂ ਕਿਹਾ ਵੀ ਚੱਲ ਹਨਾ, ਧੋਤੇ ਚੰਗੇ ਨੇ, ਬਾਹਲੇ ਲਿਬੜੇ ਜਿਹੇ ਪਏ ਸੀਗੇ। ਉਹ ਸਾਰੇ ਬੂਟ ਧੋਤੇ। 555 ਵਾਲੇ ਤੇ ਕਾਲ ਟ੍ਰਾਂਸਫਰ ਕਰਦੇ 28 ਵਾਲੇ। ਮਾਨਾ ਦਾ ਮੁੰਡਾ ਫਲੈਕਸਾਂ ਵਾਲੇ ਕੋਲ ਜਾ ਕੇ ਆਇਆ ਹੁਣ। ਕੀ ਕਹਿੰਦਾ ਮਾਨ?
ਤੁਸੀਂ ਤਾਂ ਉੱਥੇ ਜਵਾਬ ਦੇ ਦਿੱਤਾ ਜਾ।
ਉਹ ਫਿਰ ਹੁਣ ਤਿਆਰੀ ਹੋਈ ਤੇ ਉਧਰ ਹਿਸਾਬ ਕਿਤਾਬ ਪਤਾ ਲੱਗੂ ਵੀ ਕਿਵੇਂ ਤਿਆਰ ਹੋ ਗਿਆ, ਕਿਵੇਂ ਕੰਧ ਹੋ ਗਈ, ਕਿੰਨਾ ਕੁ ਬਾਹਰ ਸਾਈਜ਼ ਹੋਊ।
ਦੂਜੇ ਬੋਰਡ ਨਹੀਂ ਕਰਨੇ?
ਹੋਰ ਆਪਾਂ ਕਿਹੜੇ ਬਣਾਉਣੇ ਆ?
ਮੈਂ ਤਾਂ ਜਿੰਮ ਵਾਲੇ ਲਿਖਾਉਣ ਗਿਆ ਸੀਗਾ।
ਕਿਹੜੇ ਜਿੰਮ ਵਾਲੇ?
ਜਿਹੜੇ ਤੁਸੀਂ ਜਿੰਮ ਵਾਲੇ ਕਹਿੰਦੇ ਪੋਸਟਰ ਲਾਓ।
ਕੋਈ ਗੱਲ ਨਹੀਂ, ਜਿੰਮ ਵਾਲੇ ਵੀ 2 ਦਿਨ ਤੱਕ ਕਰਵਾ ਦਿੰਦੇ ਸਾਰੇ, ਹੋਰ ਕੀ ਆ। ਉਹਨੂੰ ਕਹਿ ਦੇ ਹੁਣ ਕੱਲ ਨੂੰ ਸਵੇਰੇ ਕਿ ਲੱਕੜ ਦਾ ਚੱਕ ਦੇ ਕੰਮ। ਸਮਾਨ ਉਹ ਲਿਖਾਤਾ ਉੱਥੇ? ਸਮਾਨ ਆਉਣ ਲੱਗੇ, ਉਹਨਾਂ ਦੀ ਮੈਨੂੰ ਕਾਲ ਆ ਗਈ ਸੀਗੀ ਵੀ ਕੀ ਕੀ ਸਮਾਨ ਚਾਹੀਦਾ।
ਹਾਂਜੀ ਵੀਰੇ।
28 ਵਾਲਾ ਨੰਬਰ ਤੇ ਲਾ ਕਾਲ 555 ਵਾਲੇ ਤੇ।
ਓਕੇ।
ਉਹ ਢਿੱਲਾ ਮੱਠਾ ਸਰੀਰ ਹੁੰਦਾ।
ਮੁੰਡਾ ਕਾਲ ਕਰੂਗਾ।
ਡਬਲ ਸ਼ਾਟ ਮੰਗਾ ਲਈ ਦੀ ਹੁੰਦੀ ਇਹਨਾਂ ਤੋਂ, ਫਿਰ ਕੋਲਡ ਕਾਫੀ ਧੱਕ ਜੀ ਪਾ ਦਿੰਦਾ ਵਧੀਆ।
ਉਹ ਕੋਰੀਅਰ ਵਾਲਾ ਮੁੰਡਾ ਕਾਲ।
ਇਹ ਬੱਕਰੇ ਦਾ ਅਚਾਰ ਪਵਾਇਆ ਹੋਇਆ ਬੋਨਲੈਸ। ਜਿਵੇਂ ਕਈ ਮੁੰਡੇ ਤੇ ਚਲੋ ਹੱਡੀ ਵਾਲਾ ਪਵਾ ਲੈਂਦੇ ਨੇ, ਹੱਡੀ ਵਾਲਾ ਮੈਂ ਤਾਂ ਨਹੀਂ ਪਵਾਉਂਦਾ ਹੁੰਦਾ, ਫਿਰ ਹੱਡੀਆਂ ਜਿਹੀਆਂ ਆਈ ਜਾਂਦੀਆਂ ਨੇ। ਆਪਾਂ ਬੋਨਲੈਸ ਪਵਾਇਆ ਹੋਇਆ, ਬਹੁਤ ਵਧੀਆ ਘੈਂਟ ਚੀਜ਼ ਬਣਾਈ ਹੋਈ ਬੰਦਿਆਂ ਨੇ ਆਪਣਿਆਂ ਨੇ। ਲੈ ਵੀ ਮਿੱਤਰੋ, ਇੱਕ ਕਸਟਮਰ ਦੀ ਗੱਡੀ ਫਸ ਗਈ ਤੇ ਅੱਜ ਦਾ ਬਲੌਗ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਆਂ ਤੇ ਦੇਖਦੇ ਆਂ ਹੁਣ ਸਕਾਰਪੀਓ ਐਨ ਦੀ ਅੱਜ ਧੱਕ ਜੀ ਪੈਂਦੀ ਹੈ ਕਿ ਨਹੀਂ ਪੈਂਦੀ। ਉਸਤਾਦ, ਫਿਰ ਕਾਹਦੇ ਨਾਲ ਟੋਚਨ ਪਾਵਾਂਗੇ? ਟੋਚਨ
ਉਹੀ ਲਾਵਾਂਗੇ, ਗੁੱਲਾ ਜਿਹਾ ਉਹੀ ਜੀ।
ਗੁੱਲਾ ਜਿਹਾ ਤਾਂ ਲਾ ਦਾਂਗੇ, ਐਂ ਦੱਸ ਵੀ ਟੋਚਨ ਦੀ ਉਹ ਕਾਹਦੇ ਕੀ ਚੀਜ਼ ਆ ਤੇਰੇ ਕੋਲ? ਟੋਚਨ ਕਾਹਦੇ ਨਾਲ ਪਾਵਾਂਗੇ? ਕੋਈ ਰੱਸਾ ਰੁੱਸਾ, ਕੋਈ ਟੋਚਨ? ਲੈ ਵੀ ਮਿੱਤਰੋ, ਅਰਸ਼ ਨੂੰ ਤਾਂ ਮੈਂ ਭੇਜਤਾ, ਮੈਂ ਕਿਹਾ ਤੂੰ ਐਂ ਕਰ, ਟੋਚਨ ਦਾ ਹੱਲ ਕਰਕੇ ਆ। ਟੋਚਨ ਦਾ ਹੱਲ ਕਰਨ ਚੱਲੇ ਆ ਤੇ ਜ਼ੋਰ ਮਰਾ ਕੇ ਦੇਖੀਏ ਤੇ ਗੱਡੀ ਦਾ। ਵੈਸੇ ਤਾਂ ਇਹਨੇ ਕੱਢ ਦੇਣੀ ਆ, 4x4 ਆ, ਧੱਕ ਪਾਈ ਦਿੰਦੇ। ਉਦੋਂ ਟਰੈਕਟਰ ਟਰਾਲੀ ਦੇ ਮੈਂ ਜਿਮਨੀ ਨਾਲ ਹਿਲਾਤੀ ਸੀ ਗੱਲਬਾਤ। ਤੇ ਨਾਲੇ ਗੱਡੀ ਧੋਤੀ ਜਾਊਗੀ ਕੱਢ ਕੇ। ਕਹਿਣ ਮੜੇ ਭੱਜ ਜਲਦੀ ਜਾ ਮੜੇ, ਮੈਂ ਵੇਟ ਕਰਦਾ ਉਰੀ ਤੇਰੀ। ਨਿਕਲਦੀ ਆ, ਆ ਜਾਓ। ਤੇ ਬਾਈ ਅੱਜ ਲੈ ਕੇ ਆਇਆ। ਆਜੋ ਆਜੋ, ਦੇਖ ਕੇ ਆਈਏ। ਮਾਨ ਬੈਠੋ। ਵੈਸੇ ਤਾਂ ਮਾਨ ਨਹੀਂ ਐ, ਮੋਢਾ ਲਾ ਕੇ ਕੱਢ ਦੇਣੀ ਆ ਗੱਡੀ, ਜ਼ੋਰ ਬਹੁਤ ਆ ਮਾਨ ਚ।
ਜਿਹੜਾ ਗੁਰਮੀਤ ਵੀਰੇ ਉਹ ਪਰਲੀ ਸਾਈਡ।
ਹਾਂ ਹਾਂ, ਲੈ ਕੇ ਆਈ ਮੜੇ, ਹਿੰਮਤ ਨਾ ਜਾਈ, ਜਲਦੀ ਜਾ।
ਨਿਕਲ ਗਈ ਮੈਨੂੰ ਲੱਗਦਾ ਹੁਣ।
ਉਹੀ ਹੈ ਗੱਡੀ?
ਉਹੀ ਹੈ, ਇਹੀ ਸੀ ਇਹਨਾਂ ਦੀ।
ਉਹ ਤਾਂ ਨਹੀਂ ਮੁੰਡਾ ਨਿਕਲੇ।
ਉਹ ਤਾਂ ਗੱਡੀ ਦੇਖੋ।
ਉਹੀ ਹੈ ਨਾ?
ਲੱਗਦੀ ਤਾਂ ਮੈਨੂੰ ਉਹੀ ਆ।
ਉਹੀ ਹੈ ਜੀ, ਤੁਸੀਂ ਹੁਣੇ ਜਾਂਦੇ ਸੀ i20 'ਚ ਬੈਠ ਕੇ।
ਅੱਛਾ, ਹਾਂ।
ਉਹੀ ਅਮਲਾ ਨਿਕਲੇਗੀ, ਦੇਖਾਂ ਜਾ ਕੇ।
ਦੇਖ ਲਓ।
ਬਿਨਾਂ ਟੋਚਨ ਤੋਂ ਹੀ ਸਰ ਗਿਆ।
ਉਦੋਂ ਟਰਾਲੀ ਫਸ ਗਈ ਸੀ ਭੈਣ ਚੋ ਜਿਮਨੀ, ਇਹਨੇ ਮਿੰਟ ਚ ਕੱਢ ਕੇ ਮਾਰੀ ਸਾਲੀ ਟੋ। ਲੈ ਵੀ ਮਿੱਤਰੋ, ਨਿਕਲੇ ਗਈ ਬਾਈ ਦੀ ਗੱਡੀ ਤੇ ਉਹ ਵੀ ਮੈਨੂੰ ਕਸਟਮਰ।
ਹਾਂਜੀ। ਓਕੇ, ਮੈਂ ਨੋ ਡਾਊਟ ਹਟਵਾ ਦੇਣਾ।
ਲੈ ਅਰਸ਼, ਇਹਦੇ ਤੇ ਕਰਾ ਲਈ, ਆਨਲਾਈਨ ਕਰਾਉਣੇ ਆ। ਅਰਸ਼, ਕਸਟਮਰ ਦੀ ਡਿਮਾਂਡ ਆ ਰਹੀ ਸੀ, ਕਹਿੰਦੇ ਬਈ ਜਿਹੜਾ ਮੁੰਡਾ ਗੋਰੀ ਸਾਬਣ ਲਾਉਂਦਾ ਵੀ ਸਾਨੂੰ ਇੱਕ ਵਾਰੀ ਫੋਟੋ ਦੇ ਦਿਓ।
ਮਾਲਵਰ, ਇੱਕ ਮਿੰਟ, ਝੂਠ ਨਾ ਬੋਲਿਓ ਤੁਸੀਂ। ਨਹੀਂ ਲਾਉਂਦੇ।
ਦੋਨੇ ਹੀ ਲਾਉਂਦੇ ਨੇ ਸਾਲੇ, ਦੋਨੇ ਹੀ ਲਾਉਂਦੇ ਆ, ਦੋਨੇ ਹੀ।
ਤਿੰਨੇ ਜਣੇ ਸਲਾਹ ਕਰਦੇ ਹੁੰਦੇ ਨੇ ਵੀ ਕਹਿੰਦਾ ਤੇਰਾ ਪ੍ਰੋਜੈਕਟ ਚੱਲਦਾ, ਤੇਰਾ ਪ੍ਰੋਜੈਕਟ।
ਹਾਂ। ਨਹੀਂ, ਆਪਾਂ ਜਾ ਰਹੇ ਹਾਂ ਪਿੰਡ Chakohi, ਜਿੱਥੇ ਸਾਡੇ ਯੂਕੇ ਸਰਪੰਚ ਸਾਹਿਬ ਜਾਂ ਆਪਣੇ ਕੀ ਕਹਿੰਦੇ ਹੁੰਦੇ ਜਿਹੜੇ ਪੁਰਾਣੇ ਸਰਪੰਚ ਸੀਗੇ, ਉਹਨਾਂ ਦੇ ਘਰੇ ਜਗਰਾਤਾ ਸੀਗਾ ਤੇ ਉਹਨਾਂ ਨੇ ਸਪੈਸ਼ਲ ਆਪਾਂ ਨੂੰ ਇਨਵਾਈਟ ਕਰਿਆ ਸੀਗਾ। ਮੈਂ ਕਿਹਾ ਜ਼ਰੂਰ ਆਪਾਂ ਹਾਜ਼ਰੀ ਭਰ ਕੇ ਆਈਏ ਤੇ ਉਸ ਤੋਂ ਬਾਅਦ ਪੁਸ਼ਪਾ ਮੂਵੀ ਦੇਖਣੀ ਆ। ਪੁਸ਼ਪਾ ਮੂਵੀ ਨੇ ਵੀ ਕਹਿਰ ਕਰਿਆ। ਬਾਕੀ Chakohi ਪਿੰਡ ਵਾਲਿਆਂ ਨੂੰ ਲਵ you so ਮੱਚ, ਬਹੁਤ ਸਪੋਰਟ ਕਰਦੇ ਨੇ। ਮੈਂ ਨਾ ਇੱਕ ਗੱਲ ਕਹਿਣਾ ਉਹਨੇ ਵੀ ਅਗਲਾ ਕਹਿੰਦਾ ਪਿੰਡ ਦੇ ਐਵੇਂ ਬਾਈ, ਮੇਰੇ ਪਿੰਡ ਨੇ ਮੈਨੂੰ ਇੰਨੀ ਸਪੋਰਟ ਕਰੀ ਆ। ਮਨ ਕਰੀਏ ਕਿ ਨਹੀਂ ਕਰੀ? ਇੱਕ ਇੱਕ ਮੁੰਡੇ ਨੇ, ਇੱਕ ਇੱਕ ਵੀਰ ਨੇ, ਇੱਕ ਇੱਕ ਭਰਾ ਨੇ ਮਤਲਬ ਰੱਜ ਕੇ ਸਪੋਰਟ ਕਰੀ ਆ ਪਹਿਲੇ ਦਿਨ ਤੋਂ ਵੀ ਹਾਂ ਵੀ ਸਾਡੇ ਪਿੰਡ ਦਾ ਭਾਈ ਮੁੰਡਾ, ਇਸ ਬੰਦੇ ਕੋਲੋਂ ਹੀ ਸਪਲੀਮੈਂਟ ਲੈ ਕੇ ਆਉਣਾ।
ਪੂਰੀ ਬਈ, ਪੂਰੀ।
ਪੂਰੀ ਰੱਜ ਕੇ ਸਪੋਰਟ ਕਰੀ ਆ, ਤਾਂ ਕਰਕੇ ਪਿੰਡ ਵਾਲਿਆਂ ਦਾ ਦੇਣਾ ਵੀ ਨਹੀਂ ਦੇ ਸਕਦੇ ਹਨਾ। ਅਸੀਂ ਹੁਣ ਮੈਂ ਕਿਹਾ ਯਾਰ ਪੰਚੀ 'ਚ ਖੜਨਾ ਤਾਂ ਪੰਚੀ 'ਚ ਵੀ ਫੁੱਲ ਰੱਜ ਕੇ ਸਪੋਰਟ ਕਰੀ ਵੀ ਮਤਲਬ। ਚਲੋ ਬਾਕੀ ਤੁਹਾਨੂੰ ਅੱਜ Chakohi ਪਿੰਡ ਘੁਮਾਉਣੇ ਆ ਤੇ ਆਪਣਾ ਗੋਬਿੰਦਗੜ੍ਹ ਪਹੁੰਚ ਚੁੱਕੇ। ਲੈ ਵੀ ਮਿੱਤਰੋ, ਮੌਲ ਆਪਾਂ ਟੱਪ ਚੁੱਕੇ ਆ ਖੰਨੇ ਵਾਲਾ ਤੇ ਆਪਾਂ ਪਹੁੰਚਣੇ ਵਾਲੇ ਕਚਹਿਰੀਆਂ ਦੇ ਕੋਲ। ਪਰ ਇੱਕ ਗੱਲ ਆ ਯਾਰ, ਹਾਈਵੇ ਦਾ ਜਿਹੜਾ ਸਵਾਦ ਬੰਨਿਆ ਪਿਆ, ਨਾ ਤਾਂ ਖੰਨਾ ਇਹਦਾ ਪਤਾ ਲੱਗਦਾ, ਨਾ ਪਤਾ ਲੱਗਦਾ ਗੋਬਿੰਦਗੜ੍ਹ।
ਉਹਦਾ ਪਤਾ ਨਹੀਂ ਲੱਗਦਾ, 1.5 ਲੱਖ ਰੁਪਈਆ ਲਾ ਲਓ ਉਹਦੇ ਤੋਂ।
ਇੱਥੇ ਡੈਡੀ ਨਾਲ ਪੰਗੇ ਲਈ ਜਾਂਦਾ ਸੀਗਾ ਤੇ ਅਸੀਂ ਪਿੰਡ ਸੀਗੇ। ਉਹ ਤੋਂ ਬਾਅਦ ਕੀ ਕਹਿੰਦੇ ਜਗਰਾਤਾ ਸੀਗਾ ਸਾਡੇ ਪਿੰਡ ਯੂਕੇ ਸਰਪੰਚ ਦੇ ਘਰੇ ਤੇ ਜਗਰਾਤੇ ਤੋਂ ਬਾਅਦ 'ਚ ਹੋ ਕੇ ਫਿਰ ਅਸੀਂ ਜਾਣਾ ਸੀਗਾ ਫਿਲਮ ਦੇਖਣ। ਫਿਲਮ ਦੇਖਣ ਸਮਝ ਲਓ ਵੀ ਪੁਸ਼ਪਾ ਮੂਵੀ 15 ਕੁ ਮਿੰਟ ਸਟਾਰਟ ਹੋ ਗਈ ਸੀਗੀ। ਬਸ ਕਰਦੇ ਕਰਾਉਂਦੇ 15 ਕੁ ਮਿੰਟ ਪਹਿਲਾਂ ਹੀ ਅਸੀਂ ਪਹੁੰਚੇ ਹਾਂ। ਬਸ ਖਿੱਚੀ ਫਿਰ ਗੱਡੀ ਥੋੜ੍ਹੀ ਜਿਹੀ ਵੀ ਜਲਦੀ ਜਲਦੀ ਪਹੁੰਚੀਏ। ਬਾਕੀ ਲਿਮਟ ਦੇ ਵਿੱਚ ਚਲਾਈਦਾ ਤੇ ਪਹੁੰਚ ਗਏ ਸੀਗੇ। ਇੱਥੇ ਵੀ ਆਪਾਂ ਨੂੰ ਵੀਰ ਮਿਲੇ ਪਿਆਰ ਕਰਨ ਵਾਲੇ ਹੈ ਨਾ। ਤੇ ਥੋੜ੍ਹਾ ਯਾਰ ਸ਼ੂਟ ਕਰਨ ਦੇ ਵਿੱਚ ਉਹ ਹੋ ਜਾਂਦਾ ਹੁੰਦਾ ਵੀ ਮੇਰੇ ਤੋਂ ਥੋੜ੍ਹਾ ਮੈਂ ਸੰਗ ਜੇ ਜਾਂਦਾ ਹੁੰਦਾ ਵੀ ਵਧੀਆ ਜਿਹਾ ਨਹੀਂ ਥੋੜ੍ਹਾ ਲੱਗਦਾ। ਬਾਕੀ ਹੌਲੀ ਹੌਲੀ ਆਦਤ ਪਾਵਾਂਗੇ ਜਿਵੇਂ ਜਿਵੇਂ ਗੱਲਬਾਤ ਚੱਲਦੀ ਰਹੀ। ਬਾਕੀ ਜਦੋਂ ਵੀ ਕਿਤੇ ਜਾਂਦੇ ਹੁੰਦੇ ਬਾਈ, ਪਾਰਕਿੰਗ ਦੇ ਵਿੱਚ ਜ਼ਰੂਰ ਗੱਡੀ ਲਾਇਆ ਕਰੋ, ਆਪਣੀ ਪਰਚੀ ਕਟਾਇਆ ਕਰੋ। ਪਾਰਕਿੰਗ ਦੇ ਵਿੱਚ ਇਹ ਚੀਜ਼ ਆ ਜਾਂਦੀ ਆ ਵੀ ਕੱਲ੍ਹ ਨੂੰ ਤੁਹਾਡੇ ਕੋਲ ਸੇਫਟੀ ਹੁੰਦੀ ਆ, ਪਰਚੀ ਹੁੰਦੀ ਆ। ਉੱਥੇ ਹੁਣ 4 ਸਿਕਿਉਰਿਟੀ ਗਾਰਡ ਲੱਗਦੇ ਨੇ ਹੁਣ ਇਹਨਾਂ ਦੇ ਨੀਚੇ। ਪਹਿਲਾਂ ਤਾਂ ਰਾਤ ਨੂੰ ਹੁੰਦੇ ਨਹੀਂ ਸੀ, ਹੁਣ ਤਾਂ ਬਹੁਤ ਰਾਤ ਨੂੰ ਵੀ ਸਖਤਾਈ ਕਰੀ ਪਈ ਆ, ਤਾਂ ਕਿ ਤੁਹਾਡਾ ਆਪਣਾ ਸੇਫ ਰਹੇ ਕੰਮ ਹੈ ਨਾ। ਉਸ ਤੋਂ ਬਾਅਦ ਆਪਣਾ ਪਾਰਕਿੰਗ ਦੇ ਵਿੱਚ ਲਾ ਲੂ ਕੇ ਟਿਕਟਾਂ ਸਾਡੀਆਂ ਬੁੱਕ ਕਰਾਈਆਂ ਹੋਈਆਂ ਸੀਗੀਆਂ ਤੇ ਟਿਕਟਾਂ ਬੁਕਿੰਗ ਵਾਲੀਆਂ ਕਲੀਅਰ ਕਰੀਆਂ ਹੋਈਆਂ ਸੀਗੀਆਂ। ਇੱਕ ਅਸੀਂ ਜਦੀ ਲਿੱਤੀ। ਵੈਸੇ ਤਾਂ ਆਹ ਫਿਲਮ ਤਾਂ ਮੈਨੂੰ ਲੱਗਦਾ ਅਸੀਂ ਪੌੜੀਆਂ 'ਚ ਬੈਠ ਕੇ ਦੇਖਿਆ। ਬਾਕੀ ਜਿਹੜੀ ਮੂਵੀ ਆ ਨਾ ਬਾਈ, ਪੂਰੀ ਸਿਰਾ ਹੀ ਗੱਲਬਾਤ ਆ। ਐਂਡ ਮੂਵੀ ਬਹੁਤ ਸੋਹਣੀ ਲੱਗੀ ਵੀ ਸਟੋਰੀ ਜੀ ਆ, ਨਵੀਂ ਜੀ ਗੱਲਬਾਤ ਆ ਪੂਰੀ, ਤਾਂ ਕਰਕੇ ਪੁਸ਼ਪਾ ਦੇਖ ਆਇਓ। ਵੈਸੇ ਤਾਂ ਹੁਣ ਇੱਧਰ ਦੇ ਰਾਤ ਨੂੰ ਆਉਂਦੇ ਹੋਏ ਲੇਟ ਹੋ ਗਏ ਸੀਗੇ ਥੋੜ੍ਹੀ ਜਿਹੀ, ਫਿਲਮ ਸਾਨੂੰ ਛੱਡ ਕੇ ਆਉਣੀ ਪੈ ਗਈ। ਘਰੋਂ ਫੋਨ ਆਉਣ ਲੱਗ ਗਿਆ ਸੀਗਾ, ਗਾਲਾਂ ਪੈਣ ਲੱਗ ਗਏ ਵੀ ਆ ਜਾਓ ਭਾਈ ਹਿੰਮਤ ਨਾਲ, ਇੰਨਾ ਲੇਟ ਕਾਹਤੋਂ ਹੋ ਗਏ। ਤੇ ਅੱਗੇ ਉਹਦੇ ਕਰਕੇ ਆਪਣਾ ਥੱਲੇ ਜਿਵੇਂ ਮੈਂ ਕਿਹਾ ਰੋਟੀ ਥੱਲੇ ਇਹਨਾਂ ਦੇ ਵਿਗਿਆਨੀਆਂ ਦੇ ਢਾਬੇ ਤੇ ਖਾ ਚੱਲਦੇ ਹਾਂ।